ਤਰਨ ਤਾਰਨ ਪੁਲਿਸ ਨੇ ਨਾਮੀ ਗੈਂਗਸਟਰ ਰਾਜੂ ਸ਼ੂਟਰ, ਹੈਪੀ ਬਾਬਾ ਤੇ ਉਹਨਾਂ ਦੇ ਪੰਜ ਸਾਥੀਆਂ ਨੂੰ ਸੱਤ ਪਿਸਤੌਲਾਂ ਅਤੇ ਚੌਦਾਂ ਜਿੰਦਾ ਰੌਂਦਾਂ ਸਣੇ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਪ੍ਰੈਸ ਵਾਰਤਾ ਦੌਰਾਨ ਹੋਰ ਵਧੇਰੇ ਜਾਣਕਾਰੀ ਦੇ ਰਹੇ ਹਨ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ, ਉਹ ਆਪਣਾ ਸੀਆਈਏ ਟੀਮ ਨੇ ਇੱਕ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਹੈਗੇ, ਉਹਦੇ ਜਿਹੜੇ ਕ੍ਰਿਮੀਨਲਸ ਹੈਗੇ, ਉਹਨਾਂ ਦੇ ਖਿਲਾਫ ਜਿਹੜੀ ਆਪਾਂ ਇੱਕ ਮੁਹਿੰਮ ਲਾਂਚ ਕੀਤੀ ਹੋਈ ਹੈਗੀ, ਉਹਦੇ ਸੰਬੰਧ 'ਚ ਹੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸੱਤ ਇਲੀਗਲ ਵੈਪਨ ਜਿਹੜੇ ਬਰਾਮਦ ਕੀਤੇ ਹੈਗੇ ਤੇ ਸੱਤ ਬੰਦੇ ਅਸੀਂ ਫੜੇ, ਉਹਦੇ ਸੰਬੰਧ 'ਚ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ। ਆ ਇਨਸੀਡੈਂਟ ਜੇਕਰ ਮੈਂ ਤੁਹਾਨੂੰ ਦੱਸਾਂ ਤਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਕਿ ਕੁਝ ਕ੍ਰਿਮੀਨਲ ਜਿਹੜੇ ਵੱਖ-ਵੱਖ ਕੇਸਾਂ 'ਚ ਨੋਮੀਨੇਟਡ ਹੈਗੇ ਤੇ ਉਹਨਾਂ ਤੇ ਕਿਸੇ ਤੇ ਸਤਾਰਾਂ, ਕਿਸੇ ਤੇ ਵੀਹ, ਕਿਸੇ ਤੇ ਮੁਕੱਦਮੇ ਦਰਜ ਹੈਗੇ, ਤੇ ਉਹ ਇੱਕ ਮੈਰਿਜ ਪੈਲੇਸ 'ਚ ਇੱਥੇ ਆਪਣੇ ਨੌਰੰਗਾਬਾਦ ਅ, ਇਕੱਠੇ ਹੋ ਰਹੇ ਹੈਗੇ, ਕਿਉਂਕਿ ਉਹ ਰੀਸੈਂਟਲੀ ਬੇਲ ਆਊਟ ਹੋਏ ਸੀਗੇ ਤੇ ਉਹਨਾਂ ਨੇ ਆਪਣਾ ਬੇਲ ਦੀ ਖੁਸ਼ੀ 'ਚ ਸੈਲੀਬ੍ਰੇਟ ਕਰਨਾ ਸੀਗਾ। ਬਾਅਦ 'ਚ ਸਾਨੂੰ ਪਤਾ ਲੱਗਿਆ ਕਿ ਉੱਥੇ ਕੋਈ ਬਰਥਡੇ ਪਾਰਟੀ ਵੀ ਉਹਨਾਂ ਨੇ ਰੱਖੀ ਹੋਈ ਸੀਗੀ ਤੇ ਉਹਦੇ ਸੰਬੰਧ 'ਚ ਉਹ ਇਕੱਠੇ ਹੋ ਰਹੇ ਹੈਗੇ। ਤੇ ਫਿਰ ਅਸੀਂ ਜਦੋਂ ਇਨਫੋਰਮੇਸ਼ਨ ਮਿਲੀ, ਉਹਦੇ ਆਧਾਰ ਤੇ ਅ, ਸਾਡੀ ਸੀਆਈਏ ਟੀਮ, ਸਾਡੇ ਅ, ਦੋ ਤਿੰਨ ਅਲੱਗ-ਅਲੱਗ ਥਾਣਿਆਂ ਦੇ ਐਸਐਚਓਜ਼ ਤੇ ਸਾਡੇ ਦੋ ਡੀਐਸਪੀਜ਼ ਦੀ ਅਗਵਾਈ ਹੇਠ ਅਸੀਂ ਵੱਖ-ਵੱਖ ਟਰੈਪਸ ਲਾਏ ਉੱਥੇ ਤੇ ਸਿਵਲ ਤੇ ਵਰਦੀ 'ਚ ਅਲੱਗ-ਅਲੱਗ ਟੀਮਾਂ ਡਿਪਿਊਟ ਕੀਤੀ। ਜਦੋਂ ਆ ਕ੍ਰਿਮੀਨਲ ਉੱਥੇ ਗੈਦਰ ਹੋਏ ਜਾਂ ਜਦੋਂ ਇਹਨਾਂ ਦਾ ਮੂਵਮੈਂਟ ਹੋ ਗਿਆ ਸਾਰਿਆਂ ਦਾ, ਉਸ ਤੋਂ ਬਾਅਦ ਸਾਡੀ ਸੀਆਈਏ ਟੀਮ ਨੇ ਤੇ ਬਾਕੀ ਐਸਐਚਓ ਦੀ ਟੀਮ ਨੇ ਰੇਡ ਕਰਕੇ ਤੇ ਇਹਨਾਂ ਦੇ ਸਰਚਿਸ ਕੀਤੀ। ਤੇ ਸਰਚਿਸ ਜਦੋਂ ਕੀਤੀ ਹੈਗੀ ਤੇ ਇਨੀਸ਼ੀਅਲੀ ਜਦੋਂ ਪਹਿਲੇ ਦਿਨ ਅਸੀਂ ਸੱਤ ਬੰਦੇ ਰਾਉਂਡ ਅਪ ਕੀਤੇ ਤੇ ਉਹਨਾਂ ਚੋਂ ਸਾਡੇ ਕੋਲ ਚਾਰ ਇਲੀਗਲ ਵੈਪਨ ਤੇ ਇੱਕ ਡੰਮੀ ਪਿਸਟਲ ਬਰਾਮਦ ਹੋਇਆ। ਜਿਹੜੇ ਬੰਦੇ ਉਹ ਪਹਿਲੇ ਦਿਨ ਅਸੀਂ ਅਰੈਸਟ ਕੀਤੇ, ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦੇਣਾ। ਇਹਨਾਂ ਵਿੱਚ ਇੱਕ ਚਰਨਜੀਤ ਉਰਫ ਰਾਜੂ ਸ਼ੂਟਰ ਹੈਗਾ, ਹਰਪ੍ਰੀਤ ਸਿੰਘ ਉਰਫ ਹੈਪੀ ਬਾਬਾ ਹੈਗਾ, ਮਨਜਿੰਦਰ ਸਿੰਘ ਉਰਫ ਮਨੀ, ਰਾਜਕਰਨ ਸਿੰਘ ਉਰਫ ਰਾਜਾ, ਬੋਬੀ, ਜੁਗਰਾਜ ਸਿੰਘ, ਗੁਰਦੇਵ ਸਿੰਘ। ਸੱਤ ਬੰਦੇ ਅਸੀਂ ਰਾਉਂਡ ਅਪ ਕੀਤੇ ਤੇ ਚਾਰ ਇਲੀਗਲ ਵੈਪਨ ਅਸੀਂ ਬਰਾਮਦ ਕੀਤੇ। ਉਸ ਤੋਂ ਬਾਅਦ ਜਿਹੜਾ ਹੈਗਾ ਫਰਦਰ ਜਦੋਂ ਅਸੀਂ ਇਹਨੂੰ, ਮਤਲਬ ਚਾਰ ਵਿੱਚੋਂ ਤਿੰਨ ਇਲੀਗਲ ਵੈਪਨ ਪਲੱਸ ਇੱਕ ਡੰਮੀ ਪਿਸਟਲ, ਜਦੋਂ ਅਗਲੇ ਦਿਨ ਉਹਨਾਂ ਤੋਂ ਫਿਰ ਫਰਦਰ ਪੁੱਛਤਾਛ ਕੀਤੀ ਤੇ ਫਿਰ ਆ ਛੱਬੀ ਤਾਰੀਖ ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਜਦੋਂ ਅਸੀਂ ਪਹਿਲੇ ਦਿਨ ਉਹਨਾਂ ਨੂੰ ਫੜਿਆ। ਉਸ ਤੋਂ ਬਾਅਦ ਜਦੋਂ ਅਗਲੇ ਦਿਨ ਅਸੀਂ ਇਹਨਾਂ ਤੋਂ ਪੁੱਛਤਾਛ ਕੀਤੀ, ਦੋ ਹੋਰ ਵੈਪਨ ਇਹਨਾਂ ਤੋਂ ਬਰਾਮਦ ਹੋਏ ਤੇ ਫਿਰ ਅਸੀਂ ਆਗੇ ਫਰਦਰ ਇਹਨਾਂ ਦਾ ਰਿਮਾਂਡ ਲੈ ਕੇ ਕੋਰਟ 'ਚ ਪੇਸ਼ ਕਰਕੇ ਫਿਰ ਆਗੇ ਜਦੋਂ ਪੁੱਛਤਾਛ ਕੀਤੀ ਤੇ ਦੋ ਹੋਰ ਜਿਗਾਨਾ ਪਿਸਟਲ, ਜਿਹੜੇ ਖਾਸ ਤੌਰ ਤੇ ਤੁਸੀਂ ਜਾਣਦੇ ਹੋ ਕਿ ਜਿਗਾਨਾ ਪਿਸਟਲ ਜਨਰਲੀ ਪਾਕਿਸਤਾਨ ਤੋਂ ਜਾਂ ਇੰਟਰਨੈਸ਼ਨਲ ਬਾਰਡਰ ਤੋਂ ਸਮਗਲ ਹੁੰਦੇ ਹੈਗੇ, ਤੇ ਉਹ ਬਰਾਮਦ ਕੀਤੇ। ਟੋਟਲ ਹੁਣ ਤੱਕ ਦੀ ਬਰਾਮਦਗੀ ਜਿਵੇਂ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦੱਸ ਦੇਣਾ, ਸੱਤ ਪਿਸਟਲ ਜਿਹੜੇ ਇਲੀਗਲ ਬਰਾਮਦ ਕੀਤੇ, ਜਿਨ੍ਹਾਂ ਵਿੱਚ ਦੋ ਪਿਸਤੌਲ ਤੀਹ ਬੋਰ ਦੇ, ਤਿੰਨ ਪਿਸਤੌਲ ਬੱਤੀ ਬੋਰ ਦੇ, ਦੋ ਪਿਸਤੌਲ ਜਗਾਨਾ ਨੌਂ ਐਮ ਐਮ ਦੇ, ਜਿਹੜਾ ਬੈਨਡ ਹੁੰਦਾ ਤੇ ਇਲੀਗਲ ਵੀ ਹੈਗਾ, ਇੱਕ ਡੰਮੀ ਪਿਸਤੌਲ। ਟੋਟਲ ਜਿਹੜੇ ਸੱਤ ਪਿਸਤੌਲ ਤੇ ਇੱਕ ਡੰਮੀ ਪਿਸਤੌਲ ਬਰਾਮਦ ਕੀਤਾ ਗਿਆ। ਚਾਰ ਜਿੰਦਾ ਰਾਉਂਡ ਤੀਹ ਬੋਰ ਦੇ, ਛੇ ਜਿੰਦਾ ਰਾਉਂਡ ਬੱਤੀ ਬੋਰ ਦੇ, ਚਾਰ ਜਿੰਦਾ ਰਾਉਂਡ ਨੌਂ ਐਮ ਐਮ ਦੇ ਬਰਾਮਦ ਕੀਤੇ ਤੇ ਅਸੀਂ ਫਰਦਰ ਇਹਨਾਂ ਤੋਂ ਪੁੱਛਤਾਛ ਕਰ ਰਹੇ ਹੈਗੇ। ਇਸ ਤਰੀਕੇ ਦੇ ਵੈਪਨਸ ਇੰਨੀ ਬੜੀ ਤਾਦਾਦ 'ਚ ਇਹਨਾਂ ਕੋਲੇ, ਜਿਹੜੇ ਆਲਰੇਡੀ ਹਾਰਡਕੋਰ ਕ੍ਰਿਮੀਨਲਸ ਹੈਗੇ, ਉਹਨਾਂ ਕੋਲੇ ਹੋਣਾ, ਇਹਦਾ ਮਤਲਬ ਹੈਗਾ ਕਿ ਇਹਨਾਂ ਨੇ ਕੋਈ ਫਰਦਰ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਜਿਹਦੇ ਬਾਰੇ ਅਸੀਂ ਇਹਨਾਂ ਤੋਂ ਪੁੱਛਤਾਛ ਕਰ ਰਹੇ ਹੈਗੇ। ਤੇ ਫਰਦਰ ਤੁਹਾਨੂੰ ਜਦੋਂ ਸਾਡੀ ਇਨਵੈਸਟੀਗੇਸ਼ਨ ਪੂਰੀ ਹੋ ਜਾਂਦੀ ਹੈਗੀ ਆਪਰੇਸ਼ਨਲ ਸੀਕ੍ਰੇਟ ਤੋਂ ਬਾਅਦ, ਮਤਲਬ ਆਪਰੇਸ਼ਨਲ ਸੀਕ੍ਰੇਟਸ ਅਸੀਂ ਸ਼ੇਅਰ ਨਹੀਂ ਕਰ ਸਕਦੇ, ਤੇ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਪੂਰੀ ਹੋ ਜਾਂਦੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਜਿਹੜਾ ਰਾਜੂ ਸ਼ੂਟਰ ਹੈਗਾ ਤੇ ਹੈਪੀ ਬਾਵਾ ਹੈਗਾ, ਇਹਨਾਂ ਦੇ ਖਿਲਾਫ, ਹੈਪੀ ਬਾਵਾ ਦੇ ਖਿਲਾਫ ਵੱਖ-ਵੱਖ ਆਰਮਸ ਐਕਟ, ਐਨਡੀਪੀਐਸ ਐਕਟ ਦੇ ਸੋਲਾਂ ਮੁਕੱਦਮੇ ਹੈਗੇ ਤੇ ਰਾਜੂ ਸ਼ੂਟਰ ਉਰਫ ਚਰਨਜੀਤ ਦੇ ਜਿਹੜੇ ਹੈਗੇ, ਉਹ ਵੀ ਵੱਖ-ਵੱਖ ਕੇਸਾਂ 'ਚ, ਜਿੱਦਾਂ ਆਰਮਸ ਐਕਟ ਹੋ ਗਿਆ, ਐਨਡੀਪੀਐਸ ਹੋ ਗਿਆ, ਆ ਜਿਹੜੇ ਹੈਗੇ ਇਹਦੇ ਕੋਲੇ ਸਤਾਰਾਂ ਮੁਕੱਦਮੇ ਇਹਦੇ ਖਿਲਾਫ ਦਰਜ ਹੈਗੇ ਤੇ ਜਿਹਦੇ ਵਿੱਚ ਤਿੰਨ ਸੌ ਸੱਤ ਦੇ ਕੇਸ, ਲੜਾਈ ਝਗੜੇ ਔਰ ਸਾਰਾ ਜਿਹੜੇ ਹੈਗੇ ਚਾਰ ਸੌ ਬਵੰਜਾ, ਸਾਰੇ ਵੱਖ-ਵੱਖ ਸੈਕਸ਼ਨਸ ਇਹਨਾਂ ਦੇ ਖਿਲਾਫ ਹੈਗੇ ਤੇ ਦੋਨੋਂ ਹਾਰਡਕੋਰ ਕ੍ਰਿਮੀਨਲ ਹੈਗੇ। ਇਹਨਾਂ ਦੇ ਨਾਲ ਬਾਕੀ ਐਸੋਸੀਏਟ ਹੈਗੇ ਤੇ ਇੱਕ ਬੜੀ ਚੰਗੀ ਕਾਰਗੁਜ਼ਾਰੀ ਸੀਆਈਏ ਟੀਮ ਦੀ ਸਾਡੀ ਹੈਗੀ, ਜਿਹਨੇ ਐਸਪੀਡੀ ਦੀ ਨਿਗਰਾਨੀ ਹੇਠ ਕੰਮ ਕਰਦੇ ਹੋਏ ਉਹ ਸਾਰਾ ਆਪਰੇਸ਼ਨ ਅੰਜਾਮ ਦਿੱਤਾ ਹੈਗਾ। ਤੇ ਫਰਦਰ ਅਸੀਂ ਸਾਨੂੰ ਉਮੀਦ ਹੈਗੀ ਕਿ ਇਹਨਾਂ ਤੋਂ ਹੋਰ ਫਰਦਰ ਅਸੀਂ ਪੁੱਛਤਾਛ ਕਰਾਂਗੇ ਤੇ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਹੈਗੀ। ਪਲੱਸ ਜਿਹੜੇ ਕ੍ਰਾਈਮ ਨੂੰ ਇਹਨਾਂ ਨੇ ਕਮਿਟ ਕਰਨਾ ਸੀਗਾ, ਉਹਦੇ ਬਾਰੇ ਅਸੀਂ ਟਰੇਸ ਕਰ ਰਹੇ ਹੈਗੇ, ਸਾਡੀ ਪੁੱਛਤਾਛ ਚੱਲ ਰਹੀ ਹੈਗੀ, ਉਹ ਫਰਦਰ ਤੁਹਾਨੂੰ ਸ਼ੇਅਰ ਕਰਾਂਗੇ। Thank you.